ਰਾਗ ਨਟ ਨਾਰਾਇਣ ਮਹੱਲਾ ਚੌਥਾ। ਇਹ ਨਟ ਪੋਲਾ ਬੋਲਣਾ, ਨਟ ਨਹੀਂ ਕਹਿਣਾ ਹੈ, ਨਟ ਨਾਰਾਇਣ ਸੰਬੰਧਕ ਬੋਲਣਾ ਹੈ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੇ ਮਨ ਜਪ ਅਹਨਿਸ ਨਾਮ ਹਰੇ। ਜਪ ਪਦ ਤੇ ਵਿਸਰਾਮ ਲਾਉਣਾ। ਕੋਟ ਕੋਟ ਦੋਖ ਬਹੁ ਕੀਨੇ, ਸਭ ਪਰਹਰ ਪਾਸ ਧਰੇ। ਰਹਾਉ। ਹਰ ਹਰ ਨਾਮ ਜਪਹਿ ਆਰਾਧਹਿ, ਸੇਵਕ ਭਾਇ ਖਰੇ। ਕਿਲ ਬਿਖ ਦੋਖ ਗਏ ਸਭ ਨੀਕਰ, ਜਿਉ ਪਾਨੀ ਮੈਲ ਹਰੇ। ਕਿਲ ਬਿਖ ਦੋਖ ਇਥੇ ਠਮਕ, ਗਏ ਸਭ ਨੀਕਰ ਇਥੇ ਵਿਸਰਾਮ, ਜਿਉ ਪਾਨੀ ਮੈਲ ਹਰੇ। ਖੇਨ ਖੇਨ ਨਰ ਨਾਰਾਇਣ ਗਾਵਹਿ, ਮੁਖ ਬੋਲਹਿ ਨਰ ਨਰ ਹਰੇ। ਪੰਚ ਦੋਖ ਅਸਾਧ ਨਗਰ ਮਹਿ। ਇਹ ਪੰਚ ਦੋਖ ਅਸਾਧ ਇੱਥੇ ਠਮਕ ਲਾਉਣੀ ਹੈ। ਨਗਰ ਮਹਿ, ਸਰੀਰ ਰੂਪੀ ਨਗਰ ਦੇ ਵਿੱਚ। ਪੰਚ ਦੋਖ ਅਸਾਧ ਨਗਰ ਮਹਿ, ਇਕ ਖੇਨ ਪਲ ਦੂਰ ਕਰੇ। ਵੱਡ ਭਾਗੀ ਹਰ ਨਾਮ ਧਿਆਵਹਿ, ਹਰ ਕੇ ਭਗਤ ਹਰੇ। ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਰੇ। ਕਿਰਪਾ ਕਿਰਪਾ ਧਾਰ ਜਗ ਜੀਵਨ, ਰਖ ਲੇਵਹੁ ਸਰਨ ਪਰੇ। ਨਾਨਕ ਜਨ ਤੁਮਰੀ ਸਰਨਾਈ, ਹਰ ਰਾਖੋ ਲਾਜ ਹਰੇ।
ਨਟ।
ਨਟ ਕਸ ਕੇ ਨਹੀਂ ਬੋਲਣਾ, ਨਟ ਨਟ ਬੋਲਣਾ, ਨਟ।
ਨਟ ਮਹੱਲਾ ਚੌਥਾ। RAM ਜਪ ਜਨ ਰਾਮੈ ਰਾਮ ਰਲੇ।
ਰਾਮ ਜਪ ਜਨ ਇੱਥੇ ਵਿਸਰਾਮ, ਰਾਮੈ ਰਾਮ ਰਲੇ।
ਰਾਮੈ ਰਾਮ ਕੇ ਨਾਮ ਜੀ।
ਰਾਮੈ ਨਾਮ ਰਲੇ। ਹਾਂਜੀ।
RAM ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕਿਰਪਲੇ।
ਕ੍ਰਿਪਲੇ, ਇਸ ਤਰ੍ਹਾਂ ਰਾਰੇ ਨੂੰ ਸਿਹਾਰੀ ਲਾ ਕੇ ਕ੍ਰਿਪਲੇ ਨਹੀਂ ਕਹਿਣਾ, ਕ੍ਰਿਪਲੇ।
ਰਹਾਉ। ਹਰ ਹਰ ਅਗਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਹਰ ਕੇ ਸੰਤ ਮਿਲ RAM ਰਸ ਪਾਇਆ, ਹਮ ਜਨ ਕੈ ਬਲ ਬਲਲੇ। ਪੁਰਖੋਤਮ ਹਰ ਨਾਮ ਜਨ ਗਾਇਓ।
ਪੱਪੇ ਔਂਕੜ ਪੁਰਖੋਤਮ ਹਰ ਨਾਮ ਜਨ ਗਾਇਓ।
ਸਭ ਦਾਲਦ ਦੁਖ ਦਲਲੇ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ।
ਵਿੱਚ ਦੇਹੀ, ਇੱਥੇ ਠਮਕ, ਦੋਖ ਅਸਾਧ ਪੰਚ ਧਾਤੂ, ਇੱਥੇ ਵਿਸਰਾਮ ਹੈ।
ਹਰ ਕੀਏ ਖਿਨ ਪਰਲੇ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜੋ ਦੇਖੈ ਸਸ ਕਮਲੇ।
ਜਿਉ ਦੇਖੈ ਸਸ, ਜਿਉ ਦੇਖੈ ਸਸ ਕਮਲੇ।
ਉਨਵੈ ਘਨ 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 ਹਰ ਗਰਜੈ।
ਸਸ ਤੇ ਲੱਗੀ ਹੈ ਨਾ ਸਸ ਚੰਦਰਮਾ। ਜਿਉ ਦੇਖੈ ਸਸ ਕਮਲੇ।
ਉਨਵੈ ਘਨ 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 ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ।
ਉਨਵੈ ਘਨ, ਇੱਥੇ ਠਹਿਰਾ ਥੋੜਾ ਜਿਹਾ, ਘਨ ਘਨਹਿਰ ਗਰਜੈ, ਇੱਥੇ ਵਿਸਰਾਮ। ਮਨ ਬਿਗਸੈ ਮੋਰ ਮੁਰਲੇ।
ਹਮਰਾ ਸੁਆਮੀ ਲੋਚ ਹਮ ਲਾਈ, ਹਮ ਜੀਵਹਿ ਦੇਖ ਹਰ ਮਿਲੇ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮਿਲਹੁ ਅਨੰਦ ਭਲੇ।
ਨਟ ਮਹੱਲਾ ਚੌਥਾ। ਮੇਰੇ ਮਨ ਜਾਪ ਹਰ ਹਰ ਨਾਮ ਸਖੀ।
ਜੀ, ਮੇਰੇ ਮਨ ਜਪ ਤੇ ਵੀ ਠੀਕ ਹੈ ਵਿਸਰਾਮ।
ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਹਮ ਸਤਿਗੁਰ ਚਰਨ ਪਖੇ। ਰਹਾਉ। ਊਤਮ ਜਗਨਨਾਥ ਜਗਦੀਸ਼ਵਰ, ਹਮ ਪਾਪੀ ਸਰਨ ਰੱਖੇ।
ਹਾਂਜੀ। ਊਤਮ ਜਗਨਨਾਥ ਜਗਦੀਸ਼ਵਰ, ਹਮ ਪਾਪੀ ਸ਼ਰਨ ਰੱਖੇ।
ਤੁਮ ਵੱਡ ਪੁਰਖ ਦੀਨ ਦੁਖ ਭੰਜਨ, ਹਰ ਦੀਓ ਨਾਮ ਮੁਖੇ। ਹਰ ਗੁਣ ਊਚ ਨੀਚ ਹਮ ਗਾਏ।
ਨਹੀਂ, ਹਰ ਗੁਣ ਊਚ, ਇੱਥੇ ਠਮਕ ਲੱਗੇਗੀ, ਨੀਚ ਹਮ ਗਾਏ।
ਹਰ ਗੁਣ ਊਚ ਨੀਚ ਹਮ ਗਾਏ, ਗੁਰ ਸਤਿਗੁਰ ਸੰਗ ਸਖੇ। ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ।
ਹਾਂ, ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ।
ਗੁਣ ਚੰਦਨ ਕੇ ਬਸਖੇ ਹਮਰੇ ਅਵਗਣ ਵਿਖਿਆ ਵਿਖੈ ਕੇ। ਬਹੁ ਬਾਰ ਬਾਰ ਨਿਮਖੇ ਅਵਗਣ ਆਰੇ ਪਾਥਰ ਭਾਰੇ ਹਰ ਤਾਰੇ ਸੰਗ ਜਨ ਖੇ।
ਨਹੀਂ, ਪਾਠ ਇਕੱਠਾ ਹੀ ਹੈ। ਜਾਨਖੇ, ਇਸ ਤਰ੍ਹਾਂ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਬੋਲਣਾ ਹੈ, ਜਾਨਖੇ।
ਜਿਨ ਕੋ ਤੁਮ ਹਰ ਰਾਖਹੁ ਸੁਆਮੀ ਹਮ ਤਿਨ ਕੇ ਪਾਪ।
ਨਹੀਂ, ਸਭ ਤਿਨ ਕੇ ਪਾਪ ਕ੍ਰਿਖੇ।
ਜਿਨ ਕੋ ਤੁਮ ਹਰ ਰਾਖਹੁ ਸੁਆਮੀ ਸਭ ਤਿਨ ਕੇ ਪਾਪ ਕ੍ਰਿਖੇ। ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ ਤੁਮ ਦੁਸ਼ਟ ਤਾਰੇ ਹਰਨ ਖੇ।
ਤੁਮ ਦੁਸ਼ਟ ਤਾਰੇ ਹਰਣ ਖੇ, ਇਹ ਹਰਣਖੇ ਨਹੀਂ ਕਹਿਣਾ, ਹਰਨ ਅਤੇ ਖੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ, ਇੱਥੇ ਵਿਸਰਾਮ, ਤੁਮ ਦੁਸ਼ਟ ਤਾਰੇ ਹਰਨ ਖੇ।
ਨਾਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ RAM ਰੰਗੇ।
ਜਪ ਪੋਲਾ ਬੋਲਣਾ ਹੈ, ਮੇਰੇ ਮਨ ਜਪ ਹਰ ਹਰ RAM ਰੰਗੇ।
ਹਰ ਹਰ ਕਿਰਪਾ ਕਰੀ ਜਗਦੀਸ਼ਵਰ, ਹਰ ਧਿਆਇਓ ਜਨ ਪਗ ਲਗੇ।
ਹਰ ਧਿਆਇਓ ਜਨ ਪਗ ਲੱਗੇ।
ਰਹਾਉ। ਜਨਮ ਜਨਮ ਕੇ ਭੂਲ ਚੂਕ ਹਮ, ਅਬ ਆਏ ਪ੍ਰਭ ਸਰਣ ਅੱਗੇ।
ਜੀ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਜਨਮ ਕੇ, ਇੱਥੇ ਠਮਕ, ਭੂਲ ਚੂਕ ਹਮ, ਇੱਥੇ ਵਿਸਰਾਮ, ਅਬ ਆਏ ਪ੍ਰਭ ਸਰਣੱਗੇ ਉਚਾਰਨ ਕਰਨਾ ਹੈ ਕਸ ਕੇ, ਸਰਣਗੇ ਨਹੀਂ ਬੋਲਣਾ, ਅਬ ਆਏ ਪ੍ਰਭ ਸਰਣੱਗੇ।
ਤੁਮ ਸਰਣਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵੱਡ ਪਾਪ ਅੱਗੇ।
ਹਾਂਜੀ, ਪਪ ਅੱਗੇ ਵੀ ਕਸ ਕੇ ਬੋਲਣਾ ਹੈ। ਤੁਮ ਸਰਣਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵੱਡ ਪਾਪ ਅੱਗੇ।
ਤੁਮਰੀ ਸੰਗਤ ਹਾਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਤ ਪਵੱਗੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੁਮਰੀ ਸੰਗਤ ਹਰ, ਇੱਥੇ ਠਮਕ, ਕੋ ਕੋ ਨਾ ਉਧਰਿਓ, ਇੱਥੇ ਵਿਸਰਾਮ, ਪ੍ਰਭ ਕੀਏ ਪਤਿਤ ਪਵੱਗੇ, ਪਵੱਗੇ ਬੋਲਣਾ, ਪਵਗੇ ਨਹੀਂ ਕਹਿਣਾ ਹੈ।
ਗੁਣ ਗਾਵਤ ਛੀਪਾ ਦੁਸ਼ਟਾਰਿਓ, ਪ੍ਰਭ ਰਾਖੀ ਪੈਜ ਜਨਗੇ।
ਪ੍ਰਭ ਰਾਖੀ ਪੈਜ ਜਨਗੇ, ਇਹ ਪੋਲਾ ਬੋਲਣਾ, ਇਹਨੂੰ ਜਨੱਗੇ ਨਹੀਂ ਕਹਿਣਾ।
ਜੋ ਤੁਮਰੇ ਗੁਣ ਗਾਵਹਿ ਸੁਆਮੀ, ਹਉ ਬਾਲ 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 ਤਿਨਗੇ।
ਹਉ ਬਾਲ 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 ਤੇਨਗੇ, ਇਹ ਵੀ ਪੋਲਾ ਬੋਲਣਾ।
ਭਵਨ ਭਵਨ ਪਵਿੱਤਰ ਸਭ ਕੀਏ, ਜਹ ਧੂਰ ਪਰੀ ਜਨ ਪੱਗੇ।
ਇਹ ਪੱਗੇ ਪੋਲਾ ਹੀ ਬੋਲਣਾ, ਪੱਗੇ ਨਹੀਂ ਕਹਿਣਾ। ਜਹ ਧੂਰ ਪਰੀ ਜਨ ਪਗੇ।
ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ ਹਮ, ਤੁਮ ਵੱਡ ਵੱਡ ਪੁਰਖ ਵਡੱਗੇ।
ਤੁਮਰੇ ਗੁਣ ਪ੍ਰਭ ਇੱਥੇ ਠਮਕ, ਕਹਿ ਨਾ ਸਕਹਿ ਹਮ ਇੱਥੇ ਵਿਸਰਾਮ। ਤੁਮ ਵੱਡ ਵੱਡ ਪੁਰਖ ਵਡੱਗੇ, ਤੁਮ ਵੱਡ ਇੱਥੇ ਠਮਕ, ਵੱਡ ਪੁਰਖ ਵਡੱਗੇ ਕਸ ਕੇ ਬੋਲਣਾ ਹੈ।
ਜਨ ਨਾਨਕ ਕਉ ਦਇਆ ਪ੍ਰਭ ਧਾਰਹੁ, ਹਮ ਸੇਵਹਿ ਤੁਮ ਜਨ ਪਗੇ।
ਹਾਂਜੀ, ਹਮ ਸੇਵਹਿ ਤੁਮ ਜਨ ਪਗੇ। ਨਟ ਮਹੱਲਾ ਚੌਥਾ। ਮੇਰੇ ਮਨ ਜਾਪ ਹਰ ਹਰ ਨਾਮ ਮੰਨੇ, ਮੰਨੇ ਕਸ ਕੇ ਬੋਲਣਾ ਹੈ।
ਵਾਹਿਗੁਰੂ।
ਮੇਰੇ ਮਨ ਇੱਥੇ ਵਿਸਰਾਮ ਲਾਉਣਾ ਹੈ। ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਨੇ। ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਨੇ। ਕਿਲ ਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਸਾਨ ਲੁਨੇ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣਹੁ, ਹਮ ਕਹਿ ਨਾ ਸਕਹਿ ਹਰ ਗੁਨੇ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣਹੁ ਪ੍ਰਭ ਅਪੁਨੇ। ਮਾਇਆ ਫਾਸ ਬੰਧ ਬਹੁ ਬੰਦੇ, ਹਰ ਜਪਿਓ ਖੁੱਲ ਖੁੱਲਨੇ। ਜਿਉ ਜਲ ਕੁੰਚਰ ਤਦੁਐ ਬੰਧਿਓ, ਹਰ ਚੇਤਿਓ ਮੂਖ ਮੁਖਨੇ। ਸੁਆਮੀ ਪਾਰ ਬ੍ਰਹਮ ਪਰਮੇਸ਼ਰ, ਤੁਮ ਖੋਜਹੁ ਜੁਗ ਜੁਗਨੇ। ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵੱਡਣੇ।
ਨਟ ਮਹੱਲਾ ਚੌਥਾ। ਮੇਰੇ ਮਨ ਕਲ ਕੀਰਤ ਹਰ ਪ੍ਰਣਵੇ।
ਪ੍ਰਾਵਣੇ।
ਪ੍ਰਵਣੇ ਪ੍ਰਵਣੇ ਉਚਾਰਨ ਕਰਨਾ।
ਹਰ ਹਰ ਦਇਆਲ ਦਇਆ ਪ੍ਰਭ ਧਾਰੀ, ਲਗ ਸਤਿਗੁਰ ਹਰ ਜਪਣੇ। ਰਹਾਉ। ਹਰ ਤੁਮ ਵਡ ਅਗਮ ਅਗੋਚਰ ਸੁਆਮੀ, ਸਭ ਧਿਆਵਹਿ ਹਰ ਰੋੜਣੇ। ਜਿਨ ਕੋ ਤੁਮਰੇ ਵਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਣੇ। ਇਹ ਪਰਪੰਚ ਕੀਆ ਪ੍ਰਭ ਸੁਆਮੀ।
ਹਾਂ, ਇਹ ਪਾਠ ਸੁੱਧ ਪਾਠ ਹੈ। ਪ੍ਰਾਤਨ ਸਰੂਪਾਂ ਚ ਇਹ ਹੈ।
ਨਵੀਨ ਸਰੂਪਾਂ ਚ ਪੋਥੀਆਂ ਚ ਵਿਆਕਰਨ ਦੇ ਨਿਯਮਾਂ ਅਨੁਸਾਰ ਇਹੋ ਛਾਪ ਦਿੱਤਾ ਹੈ। ਇਹ ਪਾਠ ਮੁੱਖ ਪਾਠ ਹੈ, ਈੜੀ ਸਿਹਾਰੀ ਹਾਹਾ। ਇਹ ਪ੍ਰਪੰਚ ਕੀਆ ਪ੍ਰਭ ਸੁਆਮੀ।
ਸਭ ਜਗ ਜੀਵਨ ਜੁਗਣੇ।
ਜੁਗਣੇ ਹਾਂ।
ਜਿਉ ਸਲਲੈ ਸਲਲ ਉਠੈ ਬਹੁ ਲਹਿਰੀ।
ਜੁਗਣੇ, ਹਾਂਜੀ, ਚਲੋ।
ਮਿਲ ਸਲਲੈ ਸਲਲ ਸਮਣੇ। ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਹਿ ਜਾਣੀ ਹਰ ਗਹਿਣੇ।
ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਇੱਥੇ ਵਿਸਰਾਮ। ਹਮ ਨਹਿ ਜਾਣੀ ਹਰ ਗਹਿਣੇ।
ਹਮ ਬਾਰਕ ਕੋ ਰਿਦ ਉਸਤਤ ਧਾਰੋ, ਹਮ ਕਰਹਿ ਪ੍ਰਭੂ ਸਿਮਰਣੇ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਣੇ।
ਹਾਂ, ਫਲਣੇ।
ਜਨ ਨਾਨਕ ਹਰ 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 ਬਾਂਛੈ, ਹਰ ਦੇਵ ਕਰ ਕਿਰਪਣੇ।